ਵਲੌਗਰ ਨੇ ਆਪਣੀ ਘਰਵਾਲੀ ਨੂੰ ਵਿਖਾਇਆ ਲੋਕਾਂ ਸਾਹਮਣੇ ਲਾਈਵ ਹੋ ਕੇ ਨੰਗਾ, ਬਾਥਰੂਮ ਦੇ ਵਿੱਚ ਨਹਾ ਰਹੀ ਸੀ, ਨੰਗੀ ਨਹਾ ਰਹੀ ਸੀ ਤੇ ਉਸ ਦੀ ਵੀਡੀਓ ਉਸ ਨੇ ਬਣਾ ਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਤੀ। ਲੋਕਾਂ ਨੇ ਬੜਾ ਟਰੋਲ ਕੀਤਾ। ਜਦੋਂ ਉਸ ਮੁੰਡੇ ਨੂੰ ਪੁੱਛਿਆ ਗਿਆ ਤਾਂ ਮੁੰਡਾ ਕਹਿੰਦਾ, ਇਹ ਸਾਡਾ ਰੁਜ਼ਗਾਰ ਆ, ਇਹ ਸਾਡਾ ਕੰਟੈਂਟ ਆ, ਜਿਹਨੂੰ ਅਸੀਂ ਬਣਾ ਕੇ ਬੜੇ ਵਿਊ ਲੈਣੇ ਆ। ਤੇ ਕਹਿੰਦਾ ਮੈਨੂੰ ਇਸ ਵੀਡੀਓ ਦਾ 12 ਲੱਖ ਰੁਪਇਆ ਆਇਆ, ਜਿਹਦੇ ਕਰਕੇ ਮੈਂ ਮੋਹਾਲੀ ਦੇ ਵਿੱਚ ਇੱਕ ਫਲੈਟ ਲਿਆ। ਇਸ ਤੋਂ ਬਾਅਦ ਸਾਡੀਆਂ ਹੋਰ ਵੀਡੀਓ ਵੀ ਆਉਣਗੀਆਂ, ਹੋਰ ਪਟਾਕੇ ਵੀ ਪੈਣਗੇ। ਕਹਿੰਦਾ ਇਹ ਤੋਂ ਬਾਅਦ ਸਾਡੀ ਵੀਡੀਓ ਆਊਗੀ ਬੈੱਡ ਦੇ ਉੱਤੇ, ਬੈੱਡ ਦੇ ਉੱਤੇ ਜਦੋਂ ਵੀਡੀਓ ਆਊਗੀ ਤੇ ਉਹ ਮਿਲੀਅਨਾਂ ਦੇ ਵਿੱਚ ਜਾਊਗੀ, ਤਾਂ ਮੈਂ ਉਹ ਤੋਂ ਬੜੇ ਰੁਪਈਏ ਬਣਾਉਣੇ ਤੇ ਬੰਬੇ ਦੇ ਵਿੱਚ ਫਲੈਟ ਲੈਣਾ। ਉਸ ਮੁੰਡੇ ਨਾਲ ਗੱਲਬਾਤ ਕਰਾਵਾਂਗੇ, ਉਸ ਘਰ ਵਾਲੇ ਨਾਲ ਗੱਲ ਕਰਾਵਾਂਗੇ ਜਿਹਨੇ ਆਪਣੀ ਘਰ ਵਾਲੀ ਨੂੰ ਵਿਖਾ ਕੇ ਬੜੇ ਪੈਸੇ ਕਮਾ ਰਿਹਾ। ਉਸ ਤੇ ਕਹਿ ਦਈਏ ਆਪਾਂ ਚਿੱਤੜਾਂ ਤੋਂ ਸਟਾਰਟ ਕਰਕੇ ਮੂੰਹ ਤੱਕ ਹਰੇਕ ਉਹਦੇ ਸਰੀਰ ਦੇ ਅੰਗ ਵਿਖਾ ਕੇ ਪੈਸੇ ਕਮਾ ਰਿਹਾ ਮੁੰਡਾ। ਵਲੌਗਰਾਂ ਦੀ ਇਹ ਕਮੀ ਹੈਗੀ ਹੈ ਦੋਸਤੋ। ਵਲੌਗਰਾਂ ਬਾਰੇ ਗੱਲ ਆਪਾਂ ਕਰਾਂਗੇ ਉਸ ਮੁੰਡੇ ਨਾਲ, ਉਸ ਘਰ ਵਾਲੇ ਨਾਲ, ਜਿਹੜਾ ਬੰਦਾ ਕਹਿ ਰਿਹਾ ਕੱਲ੍ਹ ਨੂੰ ਮੇਰੀ ਕੁੜੀ ਹੋਊਗੀ ਤਾਂ ਉਸ ਕੁੜੀ ਬਾਰੇ ਵੀ ਇਹੋ ਜਿਹੀਆਂ ਵੀਡੀਓ ਮੈਂ ਵਿਖਾਊਂਗਾ, ਲੋਕਾਂ ਮੂਹਰੇ ਪੈਸਾ ਬਣਾਊਂਗਾ, ਪੈਸਾ ਹੀ ਜ਼ਰੂਰੀ ਆ। ਉਸ ਬੰਦੇ ਨਾਲ ਗੱਲ ਕਰਾਉਣੇ, ਆ ਜਾਓ ਖਿੱਚ ਕੇ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Ranjitsidhu। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਇਨਸਾਨ ਆ ਜਿਹਨੇ ਆਪਣੀ ਘਰਵਾਲੀ ਦੀ ਵੀਡੀਓ, ਅਸ਼ਲੀਲ ਵੀਡੀਓ ਬਣਾ ਕੇ ਲੋਕਾਂ 'ਚ ਵਾਇਰਲ ਕਰਤੀ। ਨਹਾ ਰਹੀ ਸੀ ਨਹਾਉਣ ਖਾਨੇ ਦੇ ਵਿੱਚ। ਇਸ ਬੰਦੇ ਨੇ ਕੀ ਕੀਤਾ, ਕੈਮਰੇ ਨਾਲ ਵਲੌਗ ਬਣਾਇਆ, ਫੋਨ ਨਾਲ ਵਲੌਗ ਬਣਾਇਆ, ਉਹਦੀ ਨਹਾਉਂਦੀ ਦੀ ਵੀਡੀਓ ਲੀਕ ਹੋ ਗਈ। ਇਹ ਤੋਂ ਸਾਰੀ ਗੱਲ ਕੀ ਹੈ, ਸਾਰਾ ਮਸਲਾ ਕੀ ਹੈ ਦੋਸਤੋ, ਇਸ ਬਾਈ ਨੂੰ ਪੁੱਛਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਬਾਈ?
ਵਧੀਆ, ਠੀਕ।
ਕੀ ਗੱਲ ਕੀ ਹੋਈ ਹੈ, ਸਾਰਾ ਮਸਲਾ ਕੀ ਹੈ?
ਹਾਂ ਬਈ, ਅਸੀਂ ਹੈਗੇ ਹਾਂ social media star. Social media star ਹਾਂ ਅਸੀਂ। ਸਾਡੀ ਫੈਨ ਫੋਲੋਇੰਗ ਬਹੁਤ ਆ। ਸਾਨੂੰ ਹਰ ਰੋਜ਼ ਕੁਛ ਨਾ ਕੁਛ ਸਾਨੂੰ ਦਿਖਾਉਣਾ ਪੈਂਦਾ। ਜੇ ਘਰੇ ਹੋਗੇ ਘਰੇ ਵੀ ਦਿਖਾਉਣਾ ਪੈਂਦਾ, ਬਾਹਰ ਵੀ ਦਿਖਾਉਣਾ ਪੈਂਦਾ। ਉਹ ਕਿਤੇ ਮੈਂ ਸੁਬਾਹ ਉੱਠਿਆ ਅਤੇ ਥੋੜ੍ਹੀਆਂ ਜਿਹੀਆਂ ਮੇਰੀਆਂ ਅੱਖਾਂ ਵੀ ਨਹੀਂ ਖੁੱਲ੍ਹੀਆਂ ਸੀ ਹਜੇ, ਚਾਹ ਚੂਹ ਨਹੀਂ ਪੀਤੀ ਸੀ ਅਤੇ ਮੈਂ ਕਿਤੇ ਲਾਈਵ ਹੋ ਗਿਆ। ਜਦੋਂ ਮੈਂ ਲਾਈਵ ਹੋ ਗਿਆ, ਸਾਰੇ ਘਰ ਦੀ ਵੀਡੀਓ ਵਗੈਰਾ ਦਿਖਾਈ ਹੈ ਨਾ, ਅਤੇ ਮੇਰੇ ਦਿਮਾਗ 'ਚੋਂ ਐਂ ਨਿਕਲ ਗਈ ਵੀ ਜੇ ਸਾਰੇ ਘਰ 'ਚ ਮੇਰੀ ਘਰ ਵਾਲੀ ਕਾਹਤੋਂ ਨਹੀਂ ਦਿਖ ਰਹੀ, ਕੀ ਪਤਾ ਕਿੱਥੇ ਆ ਉਹ, ਬਾਥਰੂਮ 'ਚ ਨਾ ਹੋਵੇ ਨਾ। ਮੈਂ ਕਿਤੇ ਬਾਥਰੂਮ ਦਾ ਬਾਰ ਖੋਲ੍ਹਿਆ ਅਤੇ ਅੱਗੇ ਉਹ ਬਿਨਾਂ ਕੱਪੜਿਆਂ ਤੋਂ ਨੰਗੀ ਨਹਾਈ ਜਾਂਦੀ ਸੀ। ਅਤੇ ਉੱਥੋਂ ਲੋਕਾਂ ਨੇ ਚੱਕ ਕੇ ਉਹਦਾ ਕੱਟ ਕੇ ਉਹਦੀ ਰੀਲ ਅਤੇ ਉਹ ਮੁੜ ਕੇ ਵਾਇਰਲ ਕਰਤੀ।
ਲਾਈਵ ਹੋਇਆ ਸੀਗਾ?
ਲਾਈਵ ਸੀ। ਅਤੇ ਉੱਥੋਂ ਜਦੋਂ ਫਿਰ ਵੀਡੀਓ ਵਾਇਰਲ ਕਰਤੀ ਅਤੇ ਇਹ ਗੱਲ ਉੱਡ ਗਈ। ਅਤੇ ਮੁੜ ਕੇ ਪਹਿਲਾਂ ਮੈਨੂੰ ਵੀ ਨਹੀਂ ਪਤਾ ਲੱਗਿਆ ਵੀ ਵੀਡੀਓ ਹੋ ਗਈ ਜਾਂ ਕਿਵੇਂ ਹੋ ਗਈ। ਚੱਲ ਮੈਂ ਕਿਹਾ ਲਾਈਵ ਹੋਏ ਆ, ਕੋਈ ਚੱਕਰ ਨਹੀਂ, ਜਦੋਂ ਆਪਾਂ ਸਾਰਾ ਕੁਛ ਦਿਖਾ ਸਕਦੇ ਹਾਂ ਅਤੇ ਇਹ ਵੀ ਦਿਖਾਤਾ, ਫਿਰ ਕਿੱਡੀ ਕੁ ਗੱਲ ਆ।
ਅੱਛਾ, ਕੋਈ ਵੱਡੀ ਗੱਲ ਨਹੀਂ ਇਹ?
ਮੇਰੇ ਲਈ ਤਾਂ ਕੋਈ ਵੱਡੀ ਗੱਲ ਨਹੀਂ, ਸਾਨੂੰ ਤਾਂ ਮਾਇਨੇ ਬਸ ਪੈਸੇ ਅਤੇ ਵਿਊ ਤਾਂ।
ਫਿਰ ਕੈਮਰੇ ਮੂਹਰੇ ਕਾਹਤੋਂ ਆਇਆ ਹੁਣ?
ਕੈਮਰੇ ਮੂਹਰੇ ਮੈਂ ਵੈਸੇ ਆਇਆ ਵੀ ਬਾਈ ਤੁਸੀਂ ਸਾਨੂੰ ਟਰੋਲ ਨਾ ਕਰੋ, ਅਸੀਂ ਤੁਹਾਡਾ ਮਨੋਰੰਜਨ ਕਰਨ ਲਈ ਬਣਾਈ ਆ।
ਅੱਛਾ।
ਹਾਂ।
ਆਪਣੀ ਘਰ ਵਾਲੀ ਨੰਗੀ ਵਿਖਾਤੀ ਹੈ ਲੋਕਾਂ ਨੂੰ ਇੰਜੋਏ ਕਰਾਉਣ ਵਾਸਤੇ?
ਜਦੋਂ ਅਸੀਂ ਪੈਸੇ ਬਣਾਉਣੇ ਹੋਣ, ਅਸੀਂ ਕੁਛ ਵੀ ਕਿਸੇ ਵੀ ਹੱਦ ਤੱਕ ਗਿਰ ਸਕਦੇ ਹਾਂ ਤੇ ਕੁਛ ਵੀ ਕਰ ਸਕਦੇ ਹਾਂ ਅਸੀਂ ਪੈਸੇ।
ਕੁਛ ਵੀ ਕਰ ਸਕਦੇ ਹੋ?
ਕੁਛ ਵੀ।
ਕੀ ਕੀ ਕਰ ਸਕਦੇ ਹੋ?
ਬਸ ਜਿਹੜਾ ਕੁਛ ਵੀ ਕਰ ਸਕਦੇ ਹਾਂ। ਅੱਗੇ ਹੁਣ ਤੁਸੀਂ ਵੀਡੀਓ ਵੇਖੀ ਇੱਕ, ਬਿੱਗ ਬੌਸ 'ਚ ਜਾਣ ਦੀ ਖਾਤਰ ਅਗਲੇ ਨੇ ਕੀ ਕੁਛ ਕਰਤਾ, ਆਪ ਹੀ ਲੀਕ ਕਰਤੀ।
ਅੱਛਾ, ਤੁਸੀਂ ਬਿੱਗ ਬੌਸ 'ਚ ਜਾਣਾ ਚਾਹੁੰਦੇ ਹੋ?
ਹੌਲੀ ਹੌਲੀ ਸਾਡਾ ਅਸੀਂ ਤਾਂ ਵਾਲੀ ਮੰਜ਼ਿਲ ਨੂੰ ਹੱਥ ਪਾ ਰਹੇ ਹਾਂ।
ਕਿਹੜੀ ਮੰਜ਼ਿਲ ਨੂੰ ਹੱਥ ਪਾ ਰਹੇ ਹੋ?
ਜਿਹੜੀ ਸਕਸੈਸ ਦੀ ਹੈ।
ਨਹੀਂ, ਹੁਣ ਕਿਹੜੀ ਮੰਜ਼ਿਲ ਨੂੰ ਹੱਥ ਪਾਇਆ ਹੋਇਆ?
ਹੁਣ ਅਸੀਂ ਮੰਨ ਕੇ ਚੱਲ ਕੇਰਾਂ ਤਾਂ ਹਜੇ ਬੰਬੇ ਜਾਣ ਦਾ ਸੋਚਦੇ ਹਾਂ। ਉਸ ਤੋਂ ਬਾਅਦ ਹੀ ਅਸੀਂ ਥੋੜ੍ਹਾ ਥੋੜ੍ਹਾ ਜਾ ਕੇ ਬਾਹਾਂ ਬਿੱਗ ਬੌਸ 'ਚ ਜਾਣ ਦੀ।
ਸ਼ਹਿਰ 'ਚ ਰਹਿੰਦੇ ਹੋ ਕਿ ਪਿੰਡ 'ਚ ਰਹਿੰਦੇ ਹੋ?
ਅਸੀਂ ਹੁਣ ਸ਼ਹਿਰ 'ਚ।
ਪਹਿਲਾਂ ਕਿੱਥੇ ਰਹਿੰਦੇ ਸੀ?
ਪਹਿਲਾਂ ਪਿੰਡ 'ਚ।
ਪਿੰਡ 'ਚ ਕਾਹਤੋਂ ਜਾ ਵੜੇ ਦੂਰ?
ਪਿੰਡ ਤੋਂ ਦੂਰ ਤਾਂ ਜਾ ਵੜੇ ਕਿਉਂਕਿ ਅਸੀਂ ਲੋਕਾਂ ਤੋਂ ਜਿਹੜੇ ਸਾਡੇ ਪਿੰਡ ਦੇ ਵਿੱਚ ਤਾਨੇ ਮਿਹਣੇ ਵੱਜਦੇ ਸੀ, ਉਹ ਸਾਥੋਂ ਸੁਣੇ ਨਹੀਂ ਸੀ ਜਾਂਦੇ।
ਉਹ ਗੱਲ ਤਾਂ ਨਹੀਂ ਕਿਤੇ ਕਹਿੰਦੇ ਹੋ ਵੀ ਪਿੰਡ ਵਾਲੇ, ਵੀ ਪਿੰਡ ਵਾਲਿਆਂ ਨੂੰ ਰਹਿਣਾ ਸਹਿਣਾ ਨਹੀਂ ਆਉਂਦਾ?
ਨਹੀਂ, ਪਿੰਡ ਰਹਿਣਾ ਸਹਿਣਾ ਨਹੀਂ ਹੁੰਦਾ, ਪਿੰਡ ਦੇ ਲੋਕ ਤਾਨੇ ਮਿਹਣੇ ਬਾਹਲੇ ਮਾਰਦੇ ਸੀਗੇ।
ਕੀ ਤਾਨੇ ਮਿਹਣੇ ਮਾਰਦੇ ਸੀ?
ਕਿਉਂਕਿ ਜਦੋਂ ਮੈਂ ਵੀਡੀਓ ਵਲੌਗ ਬਣਾਉਂਦਾ ਸੀਗਾ ਤੇ ਮੈਂ ਘਰ ਵਾਲੀ ਦੇ ਚਿੱਤੜਾਂ ਤੋਂ ਸਟਾਰਟ ਕਰਦਾ ਹੁੰਦਾ ਸੀ ਤੜਕੇ ਸਟਾਰਟ ਸੁਬਾਹ, ਠੀਕ ਆ, ਸਾਰੀ ਦਿਹਾੜੀ ਉਹਨੂੰ ਦਿਖਾਈ ਜਾਣਾ। ਲੋਕ ਮੈਨੂੰ ਇਹ ਗੱਲ ਕਹਿੰਦੇ ਸੀ ਵੀ ਇਹ ਆਪਦੀ ਘਰ ਵਾਲੀ ਦੀ ਕਮਾਈ ਖਾਂਦਾ, ਜੇ ਵੀ ਇਹ ਨਾ ਹੋਵੇ ਤਾਂ ਇਹ ਧੇਲੇ ਦਾ ਨਹੀਂ। ਤੇ ਜੇ ਮੈਂ ਉਹ ਵਿਆਹ ਕੇ ਲਿਆਂਦੀ ਹੈ, ਜੇ ਉਹ ਸਹਿਮਤ ਹੈ ਮੇਰੇ ਨਾਲ, ਤਾਂ ਹੀ ਅਸੀਂ ਇੱਕ ਦੂਜੇ ਦੀ ਕਮਾਈ ਖਾਂਦੇ ਹਾਂ।
ਨਹੀਂ, ਪਿੰਡ ਦੇ ਲੋਕਾਂ ਨੂੰ ਸੈਂਸ ਹੈ ਨਹੀਂ ਵੀ ਉਹ ਵੀ ਕੀ ਬੋਲਦੇ ਆ ਉਹ?
ਨਾਲੇ ਤਾਂ ਵੇਂਹਦੇ ਆ ਯਾਰ, ਨਾਲੇ ਸਵਾਦ ਲੈਂਦੇ ਆ, ਨਾਲੇ ਮੈਨੂੰ ਬੁਰਾ ਭਲਾ ਬੋਲਦੇ ਆ।
ਐਂ ਕਾਹਤੋਂ ਬੋਲਦਾ ਤੂੰ?
ਇਹ ਸਾਡਾ ਸਟਾਈਲ ਆ ਵੀਰੇ, ਜਿਹੜੇ ਅਸੀਂ YouTube ਤੇ ਬਣਾਉਣੇ ਆ ਜਾਂ ਕੁਛ ਵੀ ਬਣਾਉਣੇ ਆ, ਇਹ ਸਟਾਈਲ 'ਚ ਹੀ ਬਣਾਉਣੇ ਆ ਅਸੀਂ।
ਅਸੀਂ ਇਹ ਸਟਾਈਲ 'ਚ ਬਣਾਉਣੇ?
ਹਾਂ, ਇਹ ਸਾਡਾ ਬੋਲਣ ਦਾ ਸੈਂਸ ਹੀ ਇਹ ਆ। ਅਸੀਂ ਇਸ ਤਰ੍ਹਾਂ ਹੀ ਬੋਲਦੇ ਹਾਂ ਜਿਸ ਤਰ੍ਹਾਂ ਹੁਣ ਮੈਂ ਬੋਲ ਰਿਹਾ, ਕਿਉਂਕਿ ਸਾਨੂੰ ਲੋਕਾਂ ਨੇ ਪਿਆਰ ਹੀ ਇਸ ਤਰ੍ਹਾਂ ਦਿੱਤਾ ਜਿਵੇਂ ਹੁਣ ਅਸੀਂ ਬੋਲ ਰਹੇ ਹਾਂ।
ਕਿਵੇਂ ਕਿਵੇਂ ਸਟਾਰਟ ਕਿਵੇਂ ਹੁੰਦਾ ਵਲੌਗ, ਕਿਵੇਂ ਬੋਲ ਕੇ ਚ ਸਟਾਰਟ ਹੁੰਦਾ, ਕਿਵੇਂ ਕਿੱਥੋਂ ਐਂਡ ਕਰਦੇ ਹੋ, ਕਿਵੇਂ ਸਿਸਟਮ ਹੁੰਦਾ, ਕਿਵੇਂ ਕੋਈ ਇਹ ਪਲਾਨ ਬਣਾਇਆ ਜਾਂਦਾ ਕੋਈ?
ਨਹੀਂ, ਕੋਈ ਪਲਾਨ ਨਹੀਂ। ਪਲਾਨ ਤਾਂ ਬਸ ਇਹੀ ਹੁੰਦਾ ਵੀ ਮੈਂ ਤੈਨੂੰ ਦਿਖਾਊਂਗਾ, ਠੀਕ ਆ। ਮੈਂ ਪਹਿਲਾਂ ਉੱਠ ਖੜਦਾ, ਉੱਠ ਤਾਂ ਅਸੀਂ ਇਕੱਠੇ ਹੀ ਖੜਦੇ ਹਾਂ। ਚੱਲ ਇਹ ਪੈਣ ਦੀ ਐਕਟਿੰਗ ਕਰਦੀ ਆ ਤੇ ਮੈਂ ਉਹਨੂੰ ਦਿਖਾਉਣਾ ਵੀ ਇਸ ਤਰ੍ਹਾਂ ਅਸੀਂ ਐਂ ਕਰਨਾ, ਐਂ ਕਰਨਾ। ਮੈਂ ਉੱਠ ਕੇ ਆਪਦਾ ਮੈਂ ਸੋਚਦਾ ਹੁੰਦਾ ਵੀ ਆਪਾਂ ਪਹਿਲਾਂ ਮੈਂ ਤਾਂ ਫਰੈਸ਼ ਹੁੰਦਾ ਹੈ ਨਾ, ਸਭ ਕੁਛ ਕਰੀਦਾ, ਮੂੰਹ 'ਤੇ ਜਿਹੜਾ ਕੋਈ ਲਾਉਣਾ ਹੁੰਦਾ ਮਾੜਾ ਮੋਟਾ ਲਾ ਕੇ, ਘਰ ਵਾਲੀ ਦੇ ਲਵਾ ਕੇ, ਉਦੋਂ ਬਾਅਦ ਅਸੀਂ ਪੈਣ ਦੀ ਐਕਟਿੰਗ ਕਰਦੇ ਹਾਂ। ਉਦੋਂ ਬਾਅਦ ਫਿਰ ਮੈਂ ਉੱਠਦਾ, ਮੈਂ ਉੱਠ ਕੇ ਲਾਈਵ ਹੋ ਕੇ ਕਹਿਣਾ ਹੁੰਦਾ ਜਾਂ ਬਲੌਗ ਸਟਾਰਟ ਕਰਕੇ ਵੀ ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਯੂਟਿਊਬਰ ਹੈ ਨਾ, ਤੁਹਾਡਾ ਆਪਣਾ ਆਪਣੀ ਫੈਮਿਲੀ, ਆਪਾਂ ਅੱਜ ਆਪਾਂ ਗੱਲ ਕਰਾਂਗੇ ਆਪਣੀ ਵਾਈਫ ਨਾਲ।
ਜਾਨੂੰ ਉੱਠ
ਉਹਦੇ ਐਂ ਬਾਈਕ ਤੋਂ ਸਟਾਰਟ ਕਰੀਦਾ ਤੇ ਧੌਣ ਤੱਕ ਲਿਜਾਈਦਾ, ਧੌਣ 'ਤੇ ਇੱਕ ਨਿੱਕੀ ਜਿਹੀ ਕਿਸ ਕਰਕੇ ਉਹਨੂੰ ਉਠਾਉਣ ਦੀ ਕੋਸ਼ਿਸ਼ ਕਰੀਦੀ ਆ, ਉਠਾਈ ਦੀ ਆ। ਜਦੋਂ ਉਠਾ ਕੇ ਉਹ ਉੱਠਦੀ ਆ, ਵਾਲਾਂ 'ਚ ਹੱਥ ਹੁੱਥ ਫੇਰਦੀ ਆ, ਉਹ ਪੁੱਛ ਕਹਿੰਦੀ, ਜਾਨੂ ਤੁਸੀਂ ਤੜਕੇ ਲੱਗ ਪੈਂਦੇ ਹੋ, ਤੁਸੀਂ ਮਾੜਾ ਮੋਟਾ ਦੇਖ ਤਾਂ ਲਿਆ ਕਰੋ।
ਉਹ ਐਕਟਿੰਗ ਹੁੰਦੀ ਹੈ?
ਸਭ ਕੁਝ ਫੇਕ ਆ ਬਈ, ਐਕਟਿੰਗ ਆ ਸਭ ਕੁਝ। ਅਸੀਂ ਲੋਕਾਂ ਨੂੰ ਦਿਖਾਉਂਦੇ ਆ, ਲੋਕ ਸਾਡਾ ਅਸੀਂ ਐਂਟਰਟੇਨਮੈਂਟ ਕਰਦੇ ਆ, ਸਾਨੂੰ ਪੈਸੇ ਆਉਂਦੇ, ਲੋਕ ਸਵਾਦ ਲੈਂਦੇ ਆ, ਹੈਂ। ਉਦੋਂ ਬਾਅਦ ਇਹ ਚੀਜ਼ਾਂ ਸਟਾਰਟ ਹੁੰਦੀਆਂ, ਫਿਰ ਉਦੋਂ ਬਾਅਦ ਹੌਲੀ ਹੌਲੀ ਉਹ ਬਾਲ ਬੁਲ ਬੰਨ੍ਹਦੀ ਆ, ਉਹ ਮਾੜਾ ਮੋਟਾ ਲੋਕ ਜਿੱਧਰ ਨੂੰ ਵੇਖਣਾ ਹੁੰਦਾ ਵੇਖਦੇ ਆ, ਤੇ ਬਸ ਫਿਰ ਉਦੋਂ ਬਾਅਦ ਸਾਡੀ ਬਲੌਗ ਦੀ ਲੋਕ ਇੰਟਰਸਟ ਲੈਣ ਲੱਗ ਜਾਂਦੇ ਗਾਂਹ ਦੀ ਗਾਂਹ ਵੀ ਹੁਣ
ਕਿਆ ਬਾਤ ਹੈ, ਕਿਆ ਬਾਤ ਹੈ।
ਹਾਂ, ਮੁੜ ਕੇ ਫਿਰ ਉਹ ਤੋਂ ਬੈੱਡ ਤੋਂ ਸਟਾਰਟ ਹੋ ਕੇ ਕੰਮ ਸਾਡਾ ਕਿਚਨ 'ਚ ਜਾਂਦਾ। ਕਿਚਨ ਤੋਂ ਬਾਅਦ ਚਾਹ ਚੂਹ ਬਣਾਈ ਦੀ, ਚਾਹ ਇਕੱਠੇ ਪੀਦੇ, ਗੱਲਾਂ ਬਾਤਾਂ ਕਰੀਦੀ, ਘਰ ਦੇ ਬਹਿ ਜਾਂਦੇ ਕੋਲੇ ਹੈ ਨਾ। ਅਤੇ ਫਿਰ ਸਟਾਰਟ ਕਰੀਦਾ, ਫਿਰ ਕਿਤੇ ਨਹਾਉਂਦੀ ਨੂੰਦੀ ਅੰਦਰੋਂ ਵਾਜਾਂ ਮਾਰਦੀ ਹੈ ਜਾਂ ਮੈਂ ਮਾਰਦਾ, ਅਤੇ ਉਹ ਸਾਡਾ ਨੋਕ ਝੋਕ ਚੱਲਦੀ ਰਹਿੰਦੀ ਹੈ।
ਮਤਲਬ ਕਹਿਣਾ ਚਾਹੁੰਦੇ ਵੀ ਬੈੱਡ ਤੋਂ ਸਟਾਰਟ ਹੋਇਆ ਤੇ ਬੈੱਡ 'ਤੇ ਹੀ ਖਤਮ ਹੁੰਦਾ।
ਬੈੱਡ 'ਤੇ ਹੀ ਖਤਮ।
ਬੁੜੀ ਤੋਂ ਸਟਾਰਟ ਹੋਇਆ ਵਲੌਗ, ਬੁੜੀ 'ਤੇ ਹੀ ਖਤਮ।
ਬੁੜੀ 'ਤੇ ਹੀ ਖਤਮ।
ਬੁੜੀ ਬਿਨਾਂ ਚੱਲਦਾ ਨਹੀਂ।
ਬੁੜੀ ਦੇ ਚਿੱਤਰਾਂ ਤੋਂ ਸਟਾਰਟ ਕਰਕੇ ਬੁੜੀ ਦੇ ਮੂੰਹ ਤੱਕ ਕੰਮ ਹੁੰਦਾ ਬਸ।
ਮਤਲਬ ਕਹਿ ਦਈਏ ਵੀ ਉਹਦੇ ਬਿਨਾਂ ਕੰਮ ਨਹੀਂ ਚੱਲਦਾ।
ਨਹੀਂ ਚੱਲਦਾ ਬਈ, ਲੋਕ ਵੇਂਹਦੇ ਇਹ ਚੀਜ਼ਾਂ।
ਕਿਤੇ ਉਹ ਗੱਲ ਤਾਂ ਨਹੀਂ ਜਿਹੜੀ ਤੁਸੀਂ ਵੀਡੀਓ ਵਾਇਰਲ ਕੀਤੀ ਆਪਣੀ ਘਰ ਵਾਲੀ ਦੀ, ਗਲਤ ਵੀਡੀਓ ਵਾਇਰਲ ਕੀਤੀ ਹੈ, ਨਹਾਉਣ ਦੀ ਵੀਡੀਓ ਵਾਇਰਲ ਕੀਤੀ ਹੈ, ਵੀ ਜਾਣ ਕੇ ਫੇਮ ਲਈ ਕੀਤੀ ਹੋਵੇ ਵੀ ਅਸੀਂ ਬਿੱਗ ਬੌਸ 'ਚ ਜਾਣਾ, ਸਾਨੂੰ ਫੇਮਸ ਵਿਊ ਵਧਣ, ਜਿਵੇਂ ਕੁੱਲੜ ਪੀਜੇ ਵਾਲਿਆਂ ਨੇ ਆਪਣੀ ਵੀਡੀਓ ਵਾਇਰਲ ਕੀਤੀ ਸੀ, ਉੱਦਾਂ ਕਿਤੇ ਤੁਸੀਂ ਵੀਡੀਓ ਜਾਣ ਕੇ ਵਾਇਰਲ ਕੀਤੀ ਹੋਵੇ?
ਮੈਂ ਤਾਂ ਲੋਕਾਂ ਨੂੰ ਦਿਖਾਈ ਸੀ ਵੀ ਇੱਕ ਉਹਨਾਂ ਦੀ ਬੈਕ ਸਾਈਡ ਦਿਖਾਤੀ ਹੈ ਨਾ, ਉਹ ਲੋਕ ਸਵਾਦ ਲੈਂਦੇ, ਉਹ ਲੋਕਾਂ ਨੇ ਚੱਕ ਕੇ ਕੱਟ ਕੇ ਉਹ ਪਾਉਣ ਲੱਗ ਗਏ। ਹੁਣ ਉਹਦਾ ਵਿੱਚ ਮੇਰਾ ਤਾਂ ਕੋਈ ਕਸੂਰ ਨਹੀਂ ਗਾ, ਕਿਉਂਕਿ ਮੈਂ ਤਾਂ ਇੱਕ ਚੀਜ਼ ਤੁਹਾਨੂੰ ਐਂਟਰਟੇਨਮੈਂਟ ਲਈ ਦਿਖਾਤੀ, ਤੁਸੀਂ ਦੇਖੋ, ਤੁਸੀਂ ਸਵਾਦ ਲਓ, ਤੁਸੀਂ ਅੱਗੇ ਨਾ ਜਾਓ।
ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਉਹ ਇਨਸਾਨ ਆ ਜਿਹੜਾ ਕਹਿੰਦਾ ਵੀ ਮੈਂ ਆਪਣੀ ਘਰ ਵਾਲੀ ਤੋਂ ਸਟਾਰਟ ਕਰਕੇ ਵਲੌਗ ਤੇ ਘਰ ਵਾਲੀ 'ਤੇ ਹੀ ਖਤਮ ਕਰ ਦਿੰਦਾ। ਇਹ ਲਾਈਵ ਹੋਇਆ ਸੀ, ਕਹਿੰਦਾ ਮੈਂ ਤੇ ਨਹਾਉਂਦੀ ਦੀ ਵੀਡੀਓ ਮੈਥੋਂ ਬਣ ਗਈ। ਕੀ ਪਤਾ ਇਹਨਾਂ ਨੇ ਜਾਣ ਕੇ ਸਟੰਟ ਖੇਡਿਆ ਹੋਵੇ, ਜਿਵੇਂ ਕਈ ਲੋਕ ਸਟੰਟ ਖੇਡਦੇ ਆ ਫੇਮਸ ਹੋਣ ਵਾਸਤੇ ਵੀ ਬਿੱਗ ਬੌਸ 'ਚ ਮੌਕਾ ਮਿਲ ਜੂਗਾ ਸਾਨੂੰ, ਜਾਂ ਕਿਤੇ ਵਿਊ ਸਾਨੂੰ ਵਧੀਆ ਆਉਣ ਲੱਗ ਜਾਣਗੇ, ਪੈਸੇ ਵਧੀਆ ਆਉਣ ਲੱਗ ਜਾਣਗੇ, ਲੋਕ ਸਾਨੂੰ ਟਰੋਲ ਕਰਨਗੇ ਤੇ ਅਸੀਂ ਜ਼ਿਆਦਾ ਫੇਮਸ ਹੋਵਾਂਗੇ। ਕੀ ਪਤਾ ਇਸ ਜਿਹੜੇ ਵਲੌਗਰ ਨੇ ਆ ਜਾਣ ਕੇ ਆਪਣੀ ਘਰ ਵਾਲੀ ਨੂੰ ਵਿਖਾਇਆ ਇੱਦਾਂ ਦੇ ਹਾਲਾਤਾਂ ਦੇ ਵਿੱਚ। ਦੋਸਤੋ, ਇਹ ਕਹਿੰਦਾ ਵੀ ਲੋਕ ਸਾਨੂੰ ਪਸੰਦ ਕਰਦੇ ਆ ਵੀ ਅਸੀਂ ਜਦੋਂ ਇਹ ਸਾਡਾ ਵਲੌਗ ਸਟਾਰਟ ਕਰਦੇ ਆ, ਇਹ ਅਸੀਂ ਇੱਕ ਐਕਟਿੰਗ, ਇੱਕ ਪਲਾਨ ਬਣਾਇਆ ਹੁੰਦਾ ਵੀ ਸੁਬਾਹ ਮੈਂ ਉੱਠਣਾ, ਮੈਂ ਪਹਿਲਾਂ ਉੱਠਣਾ, ਫਿਰ ਉਹਨੂੰ ਪਿਆਰ ਨਾਲ ਆਪਦੀ ਘਰ ਵਾਲੀ ਨੂੰ ਉਠਾਉਣਾ। ਇਹ ਸਾਰਾ ਕੁਝ ਪਲਾਨ ਹੁੰਦਾ ਇਹਨਾਂ ਦਾ, ਸਾਰਾ ਸਿਸਟਮ ਇਹਨਾਂ ਨੇ ਬਣਾਇਆ ਹੁੰਦਾ ਵੀ ਕਿੱਦਾਂ ਇਹਨਾਂ ਨੇ ਇਹ ਵਲੌਗ ਬਣਾਉਣਾ, ਕਿੱਦਾਂ ਲੋਕਾਂ ਨੂੰ ਪਸੰਦ ਆਊਗਾ। ਦੋਸਤੋ, ਇਹ ਜਿਹੜੀ ਚੀਜ਼ ਵਿਖਾਉਂਦੇ ਆ ਉਹ ਰੀਅਲ ਦੇ ਵਿੱਚ ਨਹੀਂ ਹੁੰਦੀ, ਸੱਚ ਨਹੀਂ ਹੁੰਦੀ, ਪਰ ਇਹ ਜਿਹੜਾ ਕੁਛ ਕਰਦੇ ਆ ਨਾ ਸਿਰਫ ਫੇਮ ਲਈ ਕਰਦੇ ਆ। ਲੋਕ ਇਹਨਾਂ ਨੂੰ ਤਾਨੇ ਮਿਹਣੇ ਮਾਰਦੇ ਸੀ ਪਿੰਡ ਦੇ ਵਿੱਚ, ਅਤੇ ਲੋਕ ਇਹਨਾਂ ਨੂੰ ਕਹਿੰਦੇ ਸੀ ਵੀ ਇਹ ਕਹਿੰਦੇ ਸੀ ਵੀ ਇਹਨਾਂ ਨੂੰ ਸੈਂਸ ਹੈ ਨਹੀਂ, ਵੀ ਇਹਨਾਂ ਨੂੰ ਗੱਲ ਕਰਨ ਦਾ ਤਰੀਕਾ ਹੈ ਨਹੀਂ, ਤਾਂ ਕਰਕੇ ਅਸੀਂ ਪਿੰਡ ਛੱਡ ਕੇ ਸ਼ਹਿਰ ਦੇ ਵਿੱਚ ਰਹਿਣ ਲੱਗ ਗਏ। ਸ਼ਹਿਰ ਦੇ ਵਿੱਚ ਕਿੱਥੇ ਰਹਿੰਦੇ ਹੋ?
ਸ਼ਹਿਰ ਅਸੀਂ ਮੋਹਾਲੀ।
ਮੋਹਾਲੀ ਦੇ ਵਿੱਚ ਰਹਿੰਦੇ ਹੋ। ਫਿਰ ਉੱਥੇ ਕੀ ਸਿਸਟਮ ਆ? ਸਾਰੇ ਵਲੌਗਰਾਂ ਦੇ ਵਿੱਚ ਰਹਿੰਦੇ ਹੋ? ਜਿੱਥੇ ਵਲੌਗਰ ਸਾਰੇ ਰਹਿੰਦੇ ਆ ਉੱਥੇ ਰਹਿੰਦੇ ਹੋ ਫਿਰ?
ਇਹ ਨਾ ਅੱਡੋ ਅੱਡੀ ਫਲੈਟ ਹੁੰਦਾ, ਕੋਈ ਸਾਡੀ ਬਿਲਡਿੰਗ 'ਚ ਵੀ ਹੈਗਾ, ਕੋਈ ਹੋਰ ਥਾਂ ਵੀ ਹੈ ਨਾ, ਸਾਰੇ ਅੱਡੋ ਅੱਡੀ ਹੋਏ ਵੇ ਆ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਦੱਸਣਾ ਚਾਹੁੰਦਾ, ਜਦੋਂ ਮੈਂ ਇਹ ਵੀਡੀਓ ਤੋਂ ਪਹਿਲਾਂ ਮੇਰੇ 8 ਲੱਖ ਸਬਸਕ੍ਰਾਈਬਰ ਸੀਗੇ, ਠੀਕ ਆ। ਜਦੋਂ ਇਹ ਵੀਡੀਓ ਲੀਕ ਹੋਈ ਆ ਜਾਂ ਲੋਕਾਂ 'ਚ ਕੱਟ ਕੱਟ ਵੀ ਮੁੰਡੇ ਕੁੜੀਆਂ ਨੇ ਪਾਤੀ ਆ, ਅਤੇ ਅੱਜ ਮੇਰੇ 1 ਮਿਲੀਅਨ ਵਿਊ ਸਬਸਕ੍ਰਾਈਬਰ ਹੋ ਗਏ।
ਪਹਿਲਾਂ ਕਿੰਨੇ ਕੁ ਰੁਪਈਏ ਆਉਂਦੇ ਸੀ ਤੇ ਹੁਣ ਕਿੰਨੇ ਕੁ ਰੁਪਈਏ ਆਉਂਦੇ?
ਇਹ ਇਕੱਲੀ ਵੀਡੀਓ ਨੇ ਮੈਨੂੰ 12 ਲੱਖ ਰੁਪਈਆ ਦਿੱਤਾ।
ਇੱਕ ਵੀਡੀਓ ਨੇ 12 ਲੱਖ ਰੁਪਏ?
ਇੱਕ ਵੀਡੀਓ ਨੇ, ਹਾਂ।
ਇੰਨੀ ਕਮਾਈ ਹੈਗੀ ਆ?
ਹਾਂ।
YouTube ਤੋਂ?
YouTube ਤੋਂ ਬਹੁਤ ਚੱਲੀ ਆ ਨਾ ਉਹ।
ਕੀ ਪਤਾ ਇਸੇ ਕਰਕੇ YouTube ਤੋਂ ਜਿਹੜੀ ਇੰਨੀ ਇੰਨੀ ਇਨਕਮ ਆ, ਤਾਂ ਹੀ ਕਰਕੇ ਆਪਣੀ ਘਰ ਵਾਲੀਆਂ ਵਿਖਾਉਂਦੇ ਲੋਕ।
ਬਈ ਇਹ ਮੇਨ ਸੋਰਸ ਹੀ ਇਹ ਆ, ਹੋਰ ਤੁਹਾਡੇ ਕੋਲ ਕਿੱਥੇ ਕੀ ਹੈ? ਅਗਲਾ ਕਹਿੰਦਾ ਦੇਖੀ ਜਾਣ ਦੋ, ਲਾਹ ਤਾਂ ਨਹੀਂ ਲੈਣਗੇ ਕੁਛ ਉਹ, ਠੀਕ ਆ ਨਾ।
ਜਵਾਕ ਹੈਗੇ ਆ?
ਜਵਾਕ ਹੈਗਾ।
ਮਾਂ ਪਿਓ ਹੈਗੇ?
ਮਾਂ ਪਿਓ ਹੈਗਾ।
ਕੀ ਮਾਂ ਪਿਓ ਨਹੀਂ ਰੋਕਦਾ ਵੀ ਤੁਹਾਨੂੰ ਇਹ ਕੀ ਸਿਸਟਮ ਬਣਿਆ ਹੋਇਆ, ਤੁਸੀਂ ਮਾਂ ਪਿਓ ਵੀ ਵਿਖਾਉਣੇ ਹੋ ਕਿ ਮਾਂ ਪਿਓ ਨੂੰ ਵੀ ਵਿਖਾਉਣੇ ਹੋ, ਮਾਂ ਕੀ ਕਰਦੀ ਹੈ, ਪਿਓ ਕੀ ਕਰਦਾ?
ਕਦੀ ਕਦੇ ਲੈ ਲਈਦਾ ਉਹਨਾਂ ਨੂੰ ਵਿੱਚ ਕੁਛ।
ਭੈਣ ਹੈਗੀ ਆ?
ਨਹੀਂ, ਭੈਣ ਹੈ ਨਹੀਂ।
ਹੈਂ? ਤੇ ਤੇਰੀ ਸਾਲੀ ਹੋਊ ਫਿਰ?
ਹਾਂ ਹਾਂ, ਹੈਗੀ ਆ, ਉਹ ਵੀ ਬਣਾਉਂਦੀ ਆ, ਉਹ ਮੇਰੇ ਸਾਡੂ ਨਾਲ ਬਣਾਉਂਦੀ ਆ।
ਉਹ ਉਹਨੂੰ ਵਿਖਾਉਣੇ? ਅੱਛਾ, ਉਹਦਾ ਵਿਆਹ ਹੋਇਆ?
ਹਾਂ।
ਉਹ ਆਪਦੇ ਸਾਡੂ ਨਾਲ ਬਣਾਉਣੀ ਹੈ।
ਹਾਂ।
ਕਿਆ ਬਾਤ ਆ ਯਾਰ, ਇਹਨਾਂ ਦਾ ਸਾਰਾ ਪਰਿਵਾਰ ਹੀ ਵਲੌਗਰ ਬਣ ਗਿਆ। ਮੰਮੀ ਡੈਡੀ ਵੀ ਵਲੌਗ ਬਣਾਉਂਦੇ?
ਨਹੀਂ, ਉਹ ਨਹੀਂ ਬਣਾਉਂਦੇ।
ਉਹ ਕਦੋਂ ਨਹੀਂ ਬਣਾਉਂਦੇ?
ਉਹਨਾਂ ਦਾ ਅਸੀਂ ਅਕਾਊਂਟ ਬਣਾਇਆ ਹੋਇਆ, ਅਸੀਂ ਚੱਕ ਚੱਕ ਕੇ ਆਪਦੀਆਂ ਵੀਡੀਓ ਉਹ 'ਚ ਪਾ ਦਿੰਦੇ ਹਾਂ।
ਹਾਂ। ਅੱਛਾ, ਇੱਕ ਵੀਡੀਓ ਤੁਸੀਂ ਬਣਾ ਲਈ, ਠੀਕ ਹੈ, ਉਹਨੂੰ ਕਿੰਨੇ ਕਿੰਨੇ ਚੈਨਲਾਂ ਤੇ ਪਾਉਣੇ ਹੋ ਇੱਕ ਵੀਡੀਓ ਨੂੰ?
ਅਸੀਂ ਉਹਨਾਂ ਨੂੰ 5 ਚੈਨਲਾਂ 'ਤੇ।
5 ਚੈਨਲਾਂ ਤੇ?
ਹੂੰ।
ਅੱਛਾ, ਫਿਰ ਪੰਜੇ ਚੈਨਲਾਂ ਤੋਂ ਪੈਸੇ ਆਉਂਦੇ ਆ?
ਪੰਜੇ ਚੈਨਲਾਂ ਤੋਂ ਪੈਸੇ ਆਉਂਦੇ।
ਕਿੰਨੇ ਕੁ ਰੁਪਈਏ ਆ ਜਾਂਦੇ ਆ?
ਤੁਹਾਨੂੰ ਦੱਸੀ ਤਾਂ ਵੀ ਸਾਡੀ ਆਹ ਵੀਡੀਓ ਨੇ 12 ਲੱਖ ਰੁਪਏ ਦੀ ਕਮਾਈ ਕੀਤੀ ਹੈ।
ਮਤਲਬ ਕਹਿ ਦਈਏ ਮਹੀਨੇ ਦਾ 7-8 ਲੱਖ ਰੁਪਏ ਨਾਰਮਲ ਆ ਜਾਂਦਾ।
ਬਈ 10 ਲੱਖ ਤੋਂ ਥੱਲੇ ਡਿੱਗਦੇ ਨਹੀਂ ਅਸੀਂ।
10 ਲੱਖ ਤੋਂ ਥੱਲੇ ਡਿੱਗਦੇ ਨਹੀਂ।
ਹਾਂ।
ਤੇ ਅੱਛਾ, ਜਦੋਂ ਦੀ ਵੀਡੀਓ ਤੁਸੀਂ ਵਾਇਰਲ ਕੀਤੀ ਆਪਣੀ ਘਰ ਵਾਲੀ ਦੀ, ਉਹ ਤੋਂ ਬਾਅਦ ਕੀ ਬਣਿਆ ਸਿਸਟਮ?
ਉਦੋਂ ਬਾਅਦ 2 ਲੱਖ ਦਾ ਸਬਸਕ੍ਰਾਈਬਰ ਵੱਧ ਗਿਆ ਇੱਕ ਹਫ਼ਤੇ 'ਚ ਹੀ।
ਹੂੰ ਹੂੰ।
ਠੀਕ ਹੈ, 30 ਮਿਲੀਅਨ, 30 ਮਿਲੀਅਨ ਤੋਂ ਉੱਤੇ ਸਾਡੀ ਵੀਡੀਓ ਚੱਲ ਗਈ ਉਹ।
ਤੇ ਹਜੇ ਵਧੀ ਵੀ ਜਾਂਦੇ ਆ? ਰੀਚ ਕਿੰਨੀ ਕੁ ਹੋ ਗਈ ਚੈਨਲ ਦੀ?
ਰੀਚ ਬਹੁਤ ਆ ਬਈ।
ਕਿਆ ਬਾਤ ਆ ਦੋਸਤੋ, ਇਹ ਇੱਕ ਸਟੰਟ ਖੇਡਿਆ ਇਹਨਾਂ ਨੇ। ਕਹਿੰਦਾ ਅਸੀਂ ਵੀਡੀਓ ਜਾਣ ਕੇ ਵਾਇਰਲ ਕੀਤੀ ਹੈ ਆਪਣੀ ਘਰ ਵਾਲੀ ਦੀ, ਜਿਹੜੀ ਮੈਂ ਵੀਡੀਓ ਵਾਇਰਲ ਜਾਣ ਕੇ ਕੀਤੀ ਹੈ, ਜਿਹਦੇ ਕਰਕੇ ਸਾਨੂੰ 2 ਲੱਖ ਸਬਸਕ੍ਰਾਈਬਰ ਹਫ਼ਤੇ ਦੇ ਵਿੱਚ ਹੀ ਮਿਲ ਗਿਆ। ਤੇ ਕਹਿੰਦੇ ਵੀ ਸਾਨੂੰ ਬਹੁਤ ਜ਼ਿਆਦਾ ਵਿਊ ਆ ਰਹੇ ਆ। ਮੈਂ ਕਹਿੰਦਾ ਵੀ 10 ਲੱਖ ਤੋਂ ਥੱਲੇ ਡਿੱਗਦੇ ਨਹੀਂ ਅਸੀਂ, ਬੜੇ ਰੁਪਈਏ ਬਣਾ ਰਹੇ ਆ। ਤੁਸੀਂ ਮੈਨੂੰ ਇਹ ਦੱਸੋ ਗੱਲ, ਇਹੀ ਸਿਸਟਮ ਰਹਿ ਗਿਆ ਪੈਸੇ ਕਮਾਉਣ ਵਾਲਾ? ਆਪਣੀ ਜਨਾਨੀ ਨੂੰ ਵਿਖਾਓ, ਪੈਸੇ ਕਮਾਓ। ਇਹ ਬਹੁਤ ਘਟੀਆ ਹਰਕਤ ਆ। ਪੰਜਾਬ ਦੇ ਲੋਕਾਂ ਨੂੰ ਮੈਂ ਜ਼ਰੂਰ ਕਹਿਣਾ ਚਾਹੁੰਦਾ, ਇਹ ਇੱਕ ਸੂਰਵੀਰਾਂ ਦੀ ਧਰਤੀ ਸੀਗੀ ਤੇ ਹੁਣ ਇਹੋ ਜਿਹੇ ਲੋਕਾਂ ਦੀ ਧਰਤੀ ਬਣ ਗਈ ਜਿਹੜੇ ਸਿਰਫ ਪੈਸੇ ਨੂੰ ਮੇਨ ਸਮਝ ਕੇ ਆਪਣੇ ਪਰਿਵਾਰ ਦੀ ਇੱਜ਼ਤ ਨੂੰ ਵਿਖਾ ਰਹੇ ਆ। ਕੱਲ੍ਹ ਨੂੰ ਕੁੜੀ ਹੈਗੀ ਤੇਰੀ?
ਨਹੀਂ, ਮੁੰਡਾ ਹੀ ਆ।
ਮੁੰਡਾ?
ਹੂੰ।
ਜੇ ਮੈਂ ਕਹਿੰਦਾ ਜੇ ਇਹਦੇ ਮੁੰਡਾ ਹੈਗਾ, ਠੀਕ ਹੈ, ਜਿਹੜੇ ਆਪਦੀ ਘਰ ਵਾਲੀ ਵਿਖਾਈ ਜਾਂਦਾ, ਕੱਲ੍ਹ ਨੂੰ ਇਹਦੀ ਕੁੜੀ ਵੀ ਹੋਊਗੀ, ਚੱਲ ਇਹ ਆਪਣੀ ਕੁੜੀ ਨੂੰ ਵੀ ਵਿਖਾਊਗਾ ਇਦਾਂ ਹੀ, ਕੁੜੀ ਨੂੰ ਵੀ ਵਿਖਾਏਗਾ ਫਿਰ ਇਦਾਂ ਹੀ ਨੰਗਾ?
ਅਸੀਂ ਸੋਚਣੇ ਨਹੀਂ ਕੁਛ ਬਈ, ਸਾਨੂੰ ਮਤਲਬ ਇਕੱਲਾ ਇੱਕ ਪੈਸੇ ਤੱਕ, ਆਪਦੀ ਜ਼ਿੰਦਗੀ ਲਗਜ਼ਰੀ ਲਾਈਫ ਜਿਉਣ ਤੱਕ ਆ।
ਹੂੰ। ਅੱਛਾ, ਕੋਈ ਗਮ ਨਹੀਂ ਹੈਗਾ ਵੀ ਵੀਡੀਓ ਤੇਰੀ ਵਾਇਰਲ ਹੋ ਗਈ ਤੇਰੀ ਘਰ ਵਾਲੀ ਦੀ?
ਕੋਈ ਗਮ ਨਹੀਂ ਬਈ, ਕੋਈ ਗਮ ਨਾ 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 ਨਾ।
ਕੋਈ ਗਮ ਨਹੀਂ ਹੈ? ਤੇ ਉਹਨੂੰ ਵੀ ਗਮ ਹੈ ਨਹੀਂ? ਤੇਰੇ ਜਵਾਕ ਨਹੀਂ ਅੱਗੇ ਕਹਿਣਗੇ ਵੀ ਮੇਰੀ ਮਾਂ ਨੂੰ ਐ ਹੋ ਗਿਆ, ਮੇਰੀ ਮਾਂ ਨੇ ਵੀਡੀਓ ਵਾਇਰਲ ਹੋ ਗਈ ਮੇਰੀ ਮਾਂ ਦੀ?
ਤੇ ਮਾਂ ਦੀ ਤਾਂ ਵੀਡੀਓ ਵਾਇਰਲ ਹੋ ਗਈ ਜਦੋਂ ਉਹਨੂੰ BMW ਪੂਰੀ 7 ਲੈ ਕੇ ਦਿੱਤੀ ਨਾ, ਜਾਂ ਆਡੀ ਲੈ ਕੇ ਦਿੱਤੀ 7, ਉਹਨੇ ਕੀ ਕਹਿਣਾ?
ਹੂੰ। ਫੇਰ ਨਹੀਂ ਬੋਲਦਾ?
ਹਾਂ।
ਕਿਆ ਬਾਤ ਹੈ, ਉਹਨੇ ਕੀ ਕਹਿਣਾ, ਸਹੀ। ਹੁਣ ਅੱਗੇ ਕੀ ਪਲਾਨ ਆ?
ਅੱਗੇ ਨਾ ਬਈ ਚੀਜ਼ ਪਤਾ ਕੀ ਆ, ਹੁਣ ਅਸੀਂ ਮੋਹਾਲੀ ਰਹਿੰਦੇ ਹਾਂ, ਹੁਣ ਇੱਦੂ ਗਾਂਹ ਸਾਡਾ ਬੰਬੇ ਲੈਣ ਦਾ ਇਰਾਦਾ ਫਲਾਈਟ ਆ, ਅਤੇ ਅਸੀਂ ਉੱਥੇ ਲਵਾਂਗੇ।
ਹੂੰ ਹੂੰ।
ਉੱਥੇ ਹੁਣ ਥੋੜ੍ਹਾ ਜਿਹਾ ਇੱਕ ਹੁਣ ਮੈਂ ਬਾਥਰੂਮ ਦੀ ਵੀਡੀਓ ਲੀਕ ਕੀਤੀ ਆ, ਹੁਣ ਇੱਕ ਬੈੱਡ ਵਾਲੀ ਲੀਕ ਕਰੂੰਗਾ। ਅਤੇ ਬੈੱਡ 'ਤੇ ਜਿਹੜਾ ਕੁਛ ਕਰਦੇ ਆ ਜਾਂ ਕੁਛ ਵੀ ਆ।
ਬੈੱਡ ਤੇ ਕੀ ਵਿਖਾਏਗਾ? ਅੱਛਾ, ਉਹ ਲੀਕ ਜਾਣ ਕੇ ਕਰੇਗਾ?
ਹਾਂ, ਉਹ ਜਾਣ ਕੇ ਕਰਨੀ ਹੈ।
ਫਿਰ ਲੋਕ ਵਿਊ ਵੱਧ ਦੇਣਗੇ।
ਕਿਉਂ ਹੁਣ ਇੱਕ ਬਾਥਰੂਮ ਵਾਲੀ ਵੀਡੀਓ 30 ਮਿਲੀਅਨ ਤੋਂ ਟੱਪ ਗਈ ਸਾਡੀ, ਮਤਲਬ 20-22 ਮਿੰਟ ਦਾ ਬਲੌਗ ਆ ਹੈ ਨਾ, ਉਹ 'ਚ ਸਿਰਫ ਇਕੱਲੀ ਉਹ ਚੀਜ਼ ਹੀ ਦੇਖੀ ਹੈ ਲੋਕਾਂ ਨੇ, ਅਤੇ ਉਹਦੇ ਨਾਲ ਇੰਨੀ ਰੀਚ ਚੱਕੀ ਗਈ।
ਹੂੰ ਹੂੰ ਹੂੰ।
ਅਤੇ ਜੇ ਮੈਂ ਉਹ ਬੈੱਡ ਵਾਲੀ ਚੀਜ਼ ਦਿਖਾਊਂਗਾ, ਭਲਾ ਮੈਂ 20-25 ਮਿੰਟਾਂ 'ਚ ਇੱਕ ਮਿੰਟ ਹੀ ਦਿਖਾ ਦਾਂ।
ਅੱਛਾ, ਮਤਲਬ ਪਹਿਲਾਂ ਤੂੰ ਬਾਥਰੂਮ ਵਾਲੀ ਵੀਡੀਓ ਲੀਕ ਕੀਤੀ ਆਪਦੀ ਘਰ ਵਾਲੀ ਦੀ, ਹਨਾ? ਹੁਣ ਤੂੰ ਬੈੱਡ ਵਾਲੀ ਵੀਡੀਓ ਲੀਕ ਕਰੇਂਗਾ ਤੇ ਜਿਹਦੇ ਕਰਕੇ ਇੰਨਾ ਪੈਸਾ ਆ ਜਾਊਗਾ ਤੁਹਾਡੇ ਕੋਲ। ਪਹਿਲਾਂ ਤੂੰ ਚੰਡੀਗੜ੍ਹ ਫਲੈਟ ਲਿਆ ਸੀ, ਹੁਣ ਤੂੰ ਬੰਬੇ ਲਏਗਾ ਉਹ ਪੈਸਿਆਂ ਕਰਕੇ, ਹੈ?
ਹਾਂ, ਉਹ
ਅੱਛਾ, ਤੈਨੂੰ ਕੋਈ ਦੁੱਖ ਤਕਲੀਫ ਹੈ ਨਹੀਂ?
ਬਈ ਮੈਨੂੰ ਕਾਹਦਾ ਦੁੱਖ ਤਕਲੀਫ ਹੈ, ਸਾਡੀ ਜ਼ਿੰਦਗੀ ਦੇਖ।
ਨਹੀਂ, ਲੋਕ ਮਤਲਬ ਜਿਹੜੀ ਚੀਜ਼ ਤੂੰ ਵਿਖਾਉਣਾ ਵੀ ਇਹੀ ਪਸੰਦ ਕਰਦੇ, ਚੀਜ਼ ਚੰਗੀ ਚੀਜ਼ ਨਹੀਂ ਪਸੰਦ ਕਰਦੇ ਲੋਕ।
ਚੰਗਾ ਅੱਜ ਦੇ ਜ਼ਮਾਨੇ, ਕਲਯੁੱਗ ਦੇ ਜ਼ਮਾਨੇ 'ਚ ਬਹੁਤ ਘੱਟ ਲੋਕ ਆ। ਅਸੀਂ ਬਹੁਤ ਚੰਗੀਆਂ ਚੀਜ਼ਾਂ ਵੀ ਬਣਾ ਕੇ ਦਿਖਾਤੀਆਂ, ਸਾਡੀ 1000 ਤੋਂ ਵੀਡੀਓ ਨਹੀਂ ਟੱਪਦੀ ਸੀਗੀ, ਤੇ ਜਦੋਂ ਇਹ ਨੰਗੇਜਪਣਾ ਦਿਖਾਉਣ ਲੱਗ ਗਏ ਤਾਂ ਸਾਡੀ ਲੱਖਾਂ ਤੋਂ ਕਰੋੜਾਂ ਤੱਕ ਵੀ ਜਾਣ ਲੱਗ ਗਈ।
ਕਿਆ ਬਾਤ ਆ, ਕਿਆ ਬਾਤ ਆ। ਹੁਣ ਕੀ ਕੀ ਅੱਗੇ ਕੀ ਪਲਾਨ ਆ, ਅੱਗੇ ਕੀ ਸੋਚਿਆ ਕੀ?
ਅੱਗੇ ਪਲਾਨ ਇਹ ਆ ਸਾਡਾ, ਅਸੀਂ ਹੁਣ ਅਸੀਂ ਮੋਹਾਲੀ ਤੋਂ ਇੱਥੋਂ ਅਸੀਂ ਜਹਾਜ਼ ਚੜ੍ਹੀਦਾ ਬੰਬੇ ਨੂੰ, ਬੰਬੇ ਜਾ ਕੇ ਆਪਦਾ ਕਰਕੇ ਸਾਰਾ ਸਿਸਟਮ ਸੈੱਟ ਬੈਟ ਹੈ ਨਾ, ਬਲੌਗ ਬਣਾ ਕੇ ਜਾਂ ਕੁਛ ਵੀ ਕਰਨਾ, ਉੱਥੋਂ ਅਸੀਂ ਹਫ਼ਤਾ 10 ਦਿਨ ਲਾ ਆਈਦੀ ਆ ਉੱਥੇ। ਉਦੋਂ ਬਾਅਦ ਫੇਰ ਪਿੰਡ ਆਈਦਾ, ਇੱਥੇ ਮੋਹਾਲੀ ਆਈਦਾ, ਪਿੰਡ ਤਾਂ ਮੈਂ ਆਉਂਦਾ ਨਹੀਂ ਗਾ ਹੁਣ।
ਹੁਣ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ ਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਲੋਕ ਨਾ ਤੁਹਾਨੂੰ ਇਸ਼ੂ ਬਣਾਉਣ ਇਹ ਗੱਲ ਦਾ?
ਬਣਾਈ ਜਾਣ ਵੀਰੇ, ਅਸੀਂ ਤਾਂ ਦਿਲ ਤੇ ਲਾਈ ਨਹੀਂ, ਉਹਨੂੰ ਕਹੇ ਸਵਾਦ ਲਓ, ਗਾਂਹ ਦੇਖੋ ਕੀ ਕੀ ਧਮਾਕੇ ਹੁੰਦੇ ਆ।
ਕਿਆ ਬਾਤ ਆ, ਕਿਆ ਬਾਤ ਆ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ।
ਕਹਿੰਦਾ ਅੱਗੇ ਤੁਸੀਂ ਵੇਖੀ ਚੱਲੋ ਵੀ ਕੀ ਕੀ ਧਮਾਕੇ ਹੁੰਦੇ ਆ। ਦੋਸਤੋ, ਇਹ ਉਹ ਬੰਦਾ ਜਿਹਨੇ ਆਪਣੀ ਘਰ ਵਾਲੀ ਦੀ ਵੀਡੀਓ ਲੀਕ ਕਰਤੀ ਸੀਗੀ ਤੇ ਹੁਣ ਕਹਿੰਦਾ ਮੈਂ ਬੈੱਡ ਵਾਲੀ ਵੀਡੀਓ ਵੀ ਲੀਕ ਕਰੂੰਗਾ, ਜਿਹਦੇ ਕਰਕੇ ਮੈਂ ਪਹਿਲਾਂ ਆਪਣੇ ਚੰਡੀਗੜ੍ਹ ਦੇ ਵਿੱਚ ਫਲੈਟ ਲਿਆ ਸੀ ਤੇ ਹੁਣ ਜਿਹੜੀ ਵੀਡੀਓ ਮੈਂ ਵਾਇਰਲ ਕਰੂੰਗਾ, ਧਮਾਕਾ ਕਰੂੰਗਾ, ਜਿਹਦੇ ਨਾਲ ਬੰਬੇ ਦੇ ਵਿੱਚ ਇੱਕ ਫਲੈਟ ਲਊਂਗਾ, ਫਿਰ ਬਿੱਗ ਬੌਸ 'ਚ ਵੀ ਜਾਣਾ ਚਾਹੁੰਦਾ ਇਹ। ਕਹਿੰਦਾ ਇਹ ਫੇਮਸ ਹੋਣ ਦਾ ਤਰੀਕਾ, ਕਹਿੰਦਾ ਸਾਡੇ ਕੋਲ ਇਹ ਸਿਸਟਮ ਆ, ਜਿਹੜੇ ਵਲੋਗਰ ਆ, ਸਾਰੇ ਵਲੋਗਰ ਮਾੜੇ ਨਹੀਂ ਹੁੰਦੇ, ਚੰਗੇ ਵਲੋਗਰ ਵੀ ਹੈਗੇ ਆ, ਪਰ ਇਹੋ ਜਿਹੇ ਗੰਦ ਵਲੋਗਰ ਵੀ ਹੈਗੇ ਆ ਜਿਹੜੇ ਜਾਣ ਕੇ ਵੀਡੀਓ ਆਪਣੀਆਂ ਵਾਇਰਲ ਕਰਦੇ ਆ, ਆਪਣੀ ਘਰ ਵਾਲੇ ਦੀਆਂ ਵੀਡੀਓ ਵਾਇਰਲ ਕਰਦੇ ਆ ਤੇ ਜਿਹਦੇ ਕਰਕੇ ਇਹਨਾਂ ਨੂੰ ਫੇਮ ਮਿਲਦਾ ਤੇ ਪੈਸਾ ਬਹੁਤ ਬਣਦਾ। ਕਹਿੰਦਾ ਮੇਰੇ ਅੱਗੇ ਜਵਾਕ ਆ, ਜੇ ਉਹ ਵੀ ਬੋਲੂਗਾ ਤਾਂ ਉਹਨੂੰ ਜਦੋਂ ਮੈਂ ਗੱਡੀ ਲੈ ਕੇ ਦਿੱਤੀ, BMW ਜਾਂ ਮਰਸੀਡੀਜ਼ ਗੱਡੀ ਲੈ ਕੇ ਦਿੱਤੀ, ਤਾਂ ਉਹ ਕੱਲ੍ਹ ਨੂੰ ਕਿਵੇਂ ਬੋਲ ਜੂਗਾ ਮੇਰੇ ਮੂਹਰੇ? ਠੀਕ ਹੈ, ਇਹ ਵਲੋਗਰ ਦੀ ਕਹਾਣੀ ਹੈ ਜਿਹੜਾ ਬੰਦਾ ਆਪਣੀ ਘਰ ਵਾਲੀ ਨੂੰ ਵਿਖਾ ਕੇ ਪੈਸੇ ਕਮਾਉਂਦਾ ਲੋਕਾਂ ਤੋਂ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਹੈ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।